ਸੜੀ ਤਾਰਾ ਮੇਰੀ ਨਵੀਂ ਉਤਨੇ, ਸੜੀ ਤਾਰਾ ਮੇਰੀ ਲੰਮੀ ਉਤਨੇ, ਤੱਕ ਸੱਪਾਂ ਨੂੰ ਦਿਖਾਏ ਹੋਏ ਆ। ਸੜੀ ਤਾਰਾ ਮੇਰੀ ਲੰਮੀ ਉਤਨੇ, ਜੱਗ ਸੱਪਾਂ ਨੂੰ ਦਿਖਾਏ ਹੋਏ ਆ। ਉਹ ਤੂੰ ਤਾਂ ਬੜੀ ਸੋਹਣੀ ਏ ਨੀ, ਪੈਸੇ ਨਾਲ ਨੀ, ਸੋਚੇ ਸਮਝੀ ਆਪਣੀ ਸਾਰੀ ਦੇ ਆਵਾਜ਼ ਨੀ।
ਇੱਕ ਬਿੱਲ ਕੱਢਿਆ, ਕਿਉਂਕਿ ਇੱਕੋ ਹੀ ਆਪਣਾ।
ਉਹ ਤੂੰ ਤਾਂ ਬੜੀ ਸੋਹਣੀ ਏ ਨੀ, ਪੈਸੇ ਨਾਲ ਨੀ, ਸੋਚੇ ਸਮਝੀ ਆਪਣੀ ਸਾਰੀ ਦੇ ਆਵਾਜ਼ ਨੀ। ਕੁੜੀਆਂ ਤੇਰਾ ਆ ਕਰੇਗੀ, ਲੱਗੀ ਸ਼ੇਰ ਜਦੋਂ ਚੜ੍ਹਦੇ, ਸਾਨੂੰ ਵੇਖ ਵੇਖ ਬੱਲੀਏ ਨੀ, ਇਹ ਹੀਰਾ ਨੀ ਹੀਰਾ ਨੀ ਮੈਂ, ਸਾਨੂੰ ਵੇਖ ਵੇਖ ਬੱਲੀਏ ਨੀ, ਤੇ ਮਨਾਂ ਵਾਲੇ ਸ਼ਿਕਾਰੀ ਮੈਂ।